ਲਓ ਜੀ, ਭੂਰੀ ਨੂੰ ਆਪਣਾ ਖਜ਼ਾਨਾ ਮਿਲ ਗਿਆ।
ਲੈ ਇਹ ਤਾਂ ਹੋਰ ਸਮਾਨ ਲੱਭਦੇ ਫਰੀ ਗਏ ਤਾਂ ਇੱਥੇ ਤਾਂ ਸਾਲਾ ਅਸਲੀ ਖਜ਼ਾਨਾ ਤਾਂ ਲੈ ਨਲਕੀਆਂ ਕਬੂਤਰਾਂ ਵਾਲੀਆਂ, ਲੈ ਪਾਣੀ ਦੇਣੇ ਵਾਲੀਆਂ ਇਹ।
ਹਾਂ, ਅਸਲੀ ਖਜ਼ਾਨਾ ਤਾਂ ਹੁਣ ਮਿਲਿਆ। ਇੱਕ ਕਬੂਤਰ। ਹਾਂ ਬਾਈ ਭੂਰੀ, ਜਿਹੜਾ ਪਾਸ ਕਰਤਾ ਉਹੀ ਲੈ ਲੈਣਾ।
ਪਤਾ ਨਹੀਂ ਇਹ
ਲਓ ਜੀ ਬਾਈ, ਜਿੱਥੇ ਵੀ ਜਾਂਦੇ ਅਮਰੂਦਾਂ ਦਾ ਹੀਲਾ ਆਪੇ ਹੋ ਜਾਂਦਾ। ਪੂਰੀ ਇਹ ਪਹਿਲਾਂ ਇਹ ਦੱਸ ਵੀ ਇਹ ਬੀਜ ਬਾਹਰ ਤੇ ਆਇਆ?
ਇਹ ਬਾਹਰ ਤੇ ਆਹ ਨਹੀਂ, ਇਹ ਬੰਦਾ ਲਾ ਕੇ ਗਿਆ ਦਾ ਯਾਰ।
ਹਾਂ ਬਾਈ, ਹੈਰਾਨਗੀ ਦੀ ਗੱਲ ਆ, ਨਿੱਕਾ ਜਿਹਾ ਬੱਚਾ ਪਲਿਆ ਪਿਆ ਏ।
ਆਹ ਦੇਖ ਲੈ, ਚੀਕੂ ਵੀ ਲਾਤਾ ਤਾ ਬੰਦੇ ਨੇ ਦਿੱਤਾ ਤੇ ਕਹੋ ਅਮਰੂਦ ਉਹ ਕਿੰਨੂ ਇੱਕ ਚੀਕੂ ਉਧਰ ਲਾਇਆ ਦਾ।
ਹਾਂ, ਅੱਛਾ, ਫਲ ਸਾਰੇ ਲਾਤੇ ਜਿਹੜੇ ਬਾਹਰ ਤੇ ਆਏ ਤੇ।
ਹਾਂ, ਆਹ ਅੰਬ ਲਾਇਆ ਦਾ ਜਿਹੜਾ ਬਾਹਰ ਤੇ ਭੇਜਿਆ ਤਾ ਬੰਦੇ ਨੇ।
ਅੱਛਾ ਪੂਰੀ ਐਂ ਦੱਸ, ਆ ਮੁੰਡਾ ਕਹਿੰਦਾ ਵੀ ਭੂਰੀ ਦੇ ਜਿਹੜਾ ਨਵਾਂ ਟਰੈਕਟਰ ਉਹਦੇ ਕੋਲ ਟੋਚਨ ਪਾਉਣਾ ਹੈ।
ਹਾਂ, ਟੋਚਨ ਪਾਉਣਾ ਦੇਖ ਲਾ, ਪਾ ਲਾ, ਛੋਟੇ ਮਗਰ ਪਾ ਕੇ ਦੇਖ ਲਾ, ਛੋਟੇ ਨਾਲ ਪਾ ਕੇ ਦੇਖ ਲਾ।
ਹਾਂ ਹਾਂ, ਚਾ ਬੜਾ ਛੱਡ ਤੂੰ, ਛੋਟੇ ਨਾਲ ਪਾ ਲੈ।
ਕਿਹੜੇ ਛੋਟੇ ਨਾਲ?
ਆਹ ਜਿਹੜਾ ਪਚਾਸੀ ਖੜਾ
ਪਚਾਸੀ ਗੱਲ।
ਉਹਦੇ ਨਾਲ?
ਹਾਂ
ਹਾਂ, ਉਹਦੇ ਨਾਲ ਪਾਉਂਗੇ।
ਨਾ ਪਾਓਗੇ, ਦੇਖ ਉਹਨੇ ਦੇਖ, ਉਹ ਨਹੀਂ ਦਬਦਾ, ਉਹ ਨਹੀਂ ਦਬਦਾ।
ਦੇਖ ਲੈ, ਰੋਡ ਰੋਡ ਵਿਹਲੇ ਹੀ ਐ। ਪੂਰੀ ਸੱਚੀ ਸੱਚੀ ਦੱਸੀ ਵੀ ਬੜਾ ਟਰੈਕਟਰ ਦੀ ਪਾਵਰ ਜ਼ਿਆਦਾ ਕਿ ਜਿਹੜਾ ਨਵਾਂ ਲਿਆਂਦਾ ਉਹ ਚ ਜ਼ਿਆਦਾ ਹੈ?
ਨਵੇਂ ਦੀ ਸਾਲੇ ਦੀ ਬਾਜ ਜੀ ਨਹੀਂ ਬਹੁਤੀ ਉਹ ਹੁੰਦੀ, ਆਖਦੇ ਸਾਲਾ ਫੜਕ ਮੰਗਣਾ ਉੱਠਦਾ।
ਹਾਂ, ਪਾਵਰ ਕਿਹੜੇ ਚ ਜ਼ਿਆਦਾ ਲੱਗੀ ਤੈਨੂੰ? ਪਚਾਸੀ ਚ, ਪਚਾਸੀ ਚ, ਦੂਏ ਚ?
ਪਾਵਰ ਮੈਨੂੰ ਸਾਲੇ ਛੋਟੇ ਚ ਲੱਗੀ ਜ਼ਿਆਦਾ। ਹਾਂ, ਉਹ ਬੜੇ ਟਾਇਰਾਂ ਕਰਕੇ ਮੈਨੂੰ ਸਾਲੀ ਘੱਟ ਲੱਗੀ ਉਹਦੇ ਚ।
ਭਾਈ ਭੂਰੀ ਦੇ ਪੈਮਾਨੇ ਚ ਪੈ ਗਿਆ ਵਹਿਮ, ਕਹਿੰਦਾ ਵੀ ਮੈਨੂੰ ਲੱਗਦਾ ਉਹਨੂੰ ਤੇਰਾਂ ਦੇ ਟਾਇਰ ਆਉਂਦੇ ਤੇ।
ਤੇਰਾਂ ਦੇ ਟਾਇਰ ਲੱਗਿਆ ਮੈਨੂੰ ਵੀ, ਤੇਰਾਂ ਦੇ ਲੱਗਿਆ, ਚੌਦਾਂ ਦੇ ਪਾਏ ਨੇ।
ਨਹੀਂ, ਟਰਬੋ ਵਾਲਾ ਟਰੈਕਟਰ ਹੈ, ਚੌਦਾਂ ਦੇ ਹੋਣਗੇ।
ਗੁੰਮ ਚੱਲਦਾ
ਗੁੰਮ ਜਿਹਾ ਚੱਲਦਾ ਸਾਲਾ, ਉਹ ਤਾਂ ਖਤਰਨਾਕ ਤੋਰਾ ਬਹੁਤ ਆ ਸਾਲੇ ਦਾ।
ਕਿਤੇ ਨੇ ਡੈਮੋ ਕਰਕੇ ਦੇਖੀ ਤੇਰਾਂ ਦੇ ਟਾਇਰ? ਹਾਂ,
ਜੇ ਹੁਣ ਆਪਣੇ ਆਹ ਪਹਿਲੇ ਕੇ ਜਾਣਾ, ਮੈਂ ਦੂਏ ਗੇਅਰ ਚ ਲੈ ਕੇ ਆਉਂਦਾ ਭਡੋਲਿਆਂ ਕਰਕੇ, ਆਹ ਸਾਲਾ ਤੀਏ ਚ ਆਉਂਦਾ ਹੁੰਦਾ ਦਾ, ਗੇੜੇ ਹੀ ਜ਼ਿਆਦਾ ਇਹਦੇ।
ਨਹੀਂ ਉਹ ਦੂਆ ਤੀਏ ਬਹੁਤ ਗੇੜੇ ਜ਼ਿਆਦਾ, ਇੱਕ ਗੇਅਰ ਡਾਊਨ ਕਰਕੇ ਚਲਾ
ਇੱਕ ਗੇਅਰ ਤਾਂ ਮੈਂ ਡਾਉਣੇ ਆਉਂਦਾ,
ਇਹਨਾਂ ਵਾਲਾ ਵੀ ਤਾਂ, ਇਹਨਾਂ ਵਾਲੇ ਦੀ ਵੀ ਤਾਂ ਚੌਦਾਂ ਦੇ ਪਾ ਕੇ ਗੇੜੇ ਜ਼ਿਆਦਾ ਬਣ ਗਏ।
ਬਾਈ। ਪਤਾ ਨਹੀਂ ਜਿਹੜੇ ਆਹ ਨਵੇਂ ਟਰੈਕਟਰ ਆਏ ਆ ਵੀ ਥੋੜਾ ਇਹਨਾਂ ਦਾ ਦਮ ਦਮ ਘੁੱਟਿਆ ਪਿਆ।
ਗੇੜੇ ਜ਼ਿਆਦਾ, ਤੋਰੇ 'ਚ ਫਰਕ ਹੈ। ਹਾਂ, ਬਾਜ ਜੀ ਨੇ ਉੱਕਣਾ ਫੜਕ ਜੀ।
ਕਿ ਕਿਹਦੇ ਨੇ ਦੇਖ ਲੈਂਦੇ ਤੇਰਾਂ ਦੇ ਟਾਇਰ ਪਾ ਕੇ ਸਣੇ ਚੱਕੇ ਤਾਰ ਲੈਣੇ।
ਹਾਂ, ਉਹਦੇ ਚਾਰ ਰੁਪਏ ਬੰਦ ਕਰੇ ਤੇ ਉੱਪਰ ਜਾਲ ਚ ਉਹਦੇ ਬੈਠੇ।
ਪੂਰੇ ਧੁੱਪਾਂ 'ਚ ਰੱਖਣੇ ਪੈਂਦੇ ਆ ਫਿਰ।
ਹਾਂ, ਬਚੇ ਆ ਨਾ ਮੈਂ
ਅੱਛਾ ਪੂਰੀ ਐਂ ਦੱਸ ਯਾਰ, ਮੈਂ ਤੇਰੇ ਬੂਟੇ ਤੇ ਹੈਰਾਨ ਆ ਵੀ ਨਿਆਣੇ ਪਾ ਇੰਨਾ ਵਜਨ।
ਲਾਉਣੀ ਪੈਂਦੀ ਆ। ਆਹ ਦੇਖ ਆ ਦੇ ਯਾਰ, ਇਹ ਤਾਂ ਬਹੁਤ ਬੜਾ
ਹਾਂ
ਉਹ ਆ ਦੇਖ,
ਜਿਆਦੇ ਇੰਨਾ ਕੁ ਤਾਂ ਜਿਆਦੇ ਨੂੰ ਅਮਰੂਦ ਲੱਗਣ ਲੱਗ ਗਏ ਤੇ ਲਾ ਲਾ ਹਿਸਾਬ, ਜਿਆਦੇ ਛੋਟਾ ਜ਼ਿਆਦਾ।
ਹਾਂ, ਹੈਰਾਨਗੀ ਦੀ ਗੱਲ ਹੈ ਬਾਈ, ਬੀਜ ਪਤਾ ਨਹੀਂ ਕਿਹੋ ਜਿਹਾ। ਬਾਈ ਅਸੀਂ ਚੱਲੇ ਆ ਹੁਣ ਸ਼੍ਰੀ ਚਮਕੌਰ ਸਾਹਿਬ। ਕਹਿੰਦੇ ਝਾੜੂ ਰੜ ਕੇ ਪੂਰੀ ਉੱਥੀ ਸਸਤੇ ਕਿ ਕੁਆਲਿਟੀ ਹੈ?
ਉੱਥੇ ਝਾੜੂ ਵਾਲਿਆਂ ਦਾ ਅੱਡਾ ਏ
ਪੂਰੀਆਂ ਖਾ ਲੈ ਇੰਨਾ,
ਉੱਥੇ, ਵਧੀਆ ਯਾਰ, ਵਧੀਆ ਰੜਕੇ ਬਣਾ, ਹਾਂ ਵਧੀਆ ਬਣਾ ਕੇ ਦਿੰਦੇ ਆ
ਕੁਆਲਿਟੀ ਦੀ ਚੀਜ਼ ਮਿਲਦੀ ਹੈ,
ਪੂਰੀ ਇੰਨਾ ਕੁ ਖਾ ਲੈ।
ਮਿਲਦੇ ਰੋਪੜ ਵੀ ਹੈ, ਪਰ ਬਾਈ ਉੱਥੇ ਕੁਆਲਿਟੀ ਮਿਲਦੀ ਹੈ, ਨਾਲੇ ਹੋਲਸੇਲ ਦਾ ਕੰਮ ਹੈ।
ਹੋਲਸੇਲ। ਹਾਂ,
ਜੇ ਕੋਈ ਹੋਰ ਆਈਟਮ ਵੀ ਲਿਆਉਣੀ ਸਾਨੂੰ ਉੱਥੇ ਸਾਰਾ ਕੁਝ ਨੇੜੇ ਹੀ ਮਿਲ ਜਾਣਾ, ਸਾਨੂੰ ਬੰਦੇ ਜਾਣਦੇ ਵੀ ਹੈ, ਆੜੀ ਸਾਡੀ ਪੱਕੀ ਹੈ।
ਚਮਕੌਰ ਵਧੀਆ ਯਾਰ। ਹੂੰ, ਆੜੀ ਤਾਂ ਬਹੁਤ ਪੱਕੀ
amana ਉਦੋਂ ਤਰਪਾਲ ਰੋਪੜ ਤੇ ਲਿਆਇਆ, ਮੇਰੇ ਬਾਅਦ ਚ ਯਾਦ ਆਈ, ਮੈਂ ਚਮਕੌਰ ਤੇ ਦਵਾਉਣੀ ਸੀ, ਉੱਥੇ ਸਸਤੀ ਹੈ ਰੇਟ ਦਾ ਵੀ, ਪੈਪਾਂ ਦਾ ਵੀ।
ਚਮਕੌਰ ਤੇ ਉਹਦੇ ਯਾਰ ਅੱਧਾ ਅੱਧ ਫਰਕ ਆ। ਹਾਂ, ਪੈਪਾਂ ਦਾ
ਜੱਗਾ ਰੱਸਾ ਲਿਆ ਏ, ਇੰਨਾ ਫਰਕ ਹੈ
ਅੱਸੀ ਇੱਕ ਸੌ ਅੱਸੀ ਰੁਪਏ ਖਾਨੀ ਕੁਝ ਜਾਂਦਾ ਤਾ ਹੈ ਰੋਪੜ, ਉੱਥੇ ਅਸੀਂ ਪੰਜਾਹ ਨੂੰ ਲੈ ਕੇ ਆਏ ਹਾਂ।
ਰੋਪੜ ਡੇਢ ਸੌ
ਉਹ ਇੱਕ ਸੌ ਅੱਸੀ ਵਾਲੀ ਜੀ ਪੰਜਾਹ ਨੂੰ
ਹਾਂ, ਡੇਢ ਸੌ ਨੂੰ
ਨਾ ਡੇਢ ਸੌ ਨੂੰ ਤੀਹ ਰੁਪਏ ਦਾ ਫਰਕ ਹੈ,
ਤੀਹ ਰੁਪਏ ਦਾ।
ਤੀਹ ਰੁਪਏ ਦਾ ਸਿੱਧਾ
ਨਾਲੇ ਰੀਜਨਲ।
ਤੋੜ ਲੈ ਹੁਣ ਇੱਕ ਚੱਲੀਏ ਫਿਰ।
ਆਲਾ ਦੇਖ ਲੈ ਜਿਹੜਾ ਵਧੀਆ
ਦੇਖ ਲੈ ਇੱਕ ਤੋੜ ਲਾ ਬਸ।
ਤੂੰ ਤੋੜਿਆ, ਤੈਨੂੰ ਜ਼ਿਆਦਾ ਪਤਾ ਹੈ।
ਉਹ ਲੱਗਿਆ ਹੋਇਆ ਹੇਠਾਂ ਜਿਹਨੂੰ ਬੜਾ ਜਿਹਾ। ਹਾਂ ਦੇ ਹਾਂ ਤੋੜ ਲਾ।
ਨਾ ਇਹਦਾ ਕਿੱਡਾ ਕੁ ਤੋੜਿਆ? ਕਿਲੋ ਦਾ ਹੀ ਤੋੜ ਲਿਆ।
ਖਾ ਲੈਣ ਦੇ ਮੁੰਡੇ ਨੂੰ, ਮਸੀ ਮਸੀ ਤਾਂ ਦਿਖਦਾ ਇਹ।
ਊਂ ਨਾ ਪਲ ਜਵੇ, ਰਾਤ ਦਾ ਮੁਰਗਾ ਖਾਦਾ ਵੇ ਇਹਨੇ।
ਨਹੀਂ ਪਲਦਾ। ਆ ਜਾ ਤੂੰ ਵੀ ਤੋੜ ਲੈ ਹੁਣ। ਮੁਰਗਾ ਖਾਦਾ ਵਾ ਸਾਲਾ ਬਾਂਗਾ ਰਾਤ ਮੰਜੇ ਥੱਲੇ ਤਾਂ ਨੀ ਤਾਂ ਜਾਈ ਗਿਆ ਕਿ ਕੁੱਕ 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 ਕਰਦਾ ਫਿਰੀ ਗਿਆ ਹੋਵੇ।
ਉਹ ਉਹ ਅੱਛਾ ਆ ਪੜ ਜਾਣੀ, ਰਹਿਣ ਦੇ।
ਆ ਦੇਖੀ ਜਿਆਦਾ ਜਿਆਦਾ ਪੜ ਨਾ ਜਾਵੇ।
ਹਾਂ, ਰਾਤ ਪੂਰੀ ਖਾ ਗਿਆ ਮੈਂ ਅੱਧਾ ਕਿਲੋ ਮੁਰਗਾ।
ਭੂਰੀ ਨੂੰ ਵਿਚਾਰੇ ਨੂੰ ਕੰਮੇ ਬਹੁਤ ਹੈ ਸਾਜਰੇ ਤੇ।
ਕੱਟੀ ਚੱਕ ਕੇ ਦਿਖਾ ਦੇ ਫਿਰ ਰਾਤ ਦਾ ਮੁਰਗਾ ਖਾਦਾ ਵਾ।
ਰਹਿਣ ਦੇ,
ਆਹ ਕੱਟੀ ਚੱਕ ਕੇ ਰਖਾ ਦੇ ਆਹ।
ਚੱਕ ਦੇ ਕੱਟੀ ਹੁਣ ਦੇਖ ਤਾਂ ਉਹ ਕੱਚੇ ਦਾ ਫਾਇਦਾ ਨਹੀਂ, ਆਰਾਮ ਨਾਲ ਬੈਠੇ
ਉਹ ਚੱਕ ਦੂੰਗਾ ਉਹਨੂੰ।
ਕੱਚੇ ਚ ਬਾਈ ਆਏ ਆ ਵੀ ਡੰਗਰਾਂ ਦੇ ਜਿਹੜੇ ਆਹ ਚੀਜ਼ਾਂ ਹੁੰਦੀਆਂ ਨਾ, ਚਾਹੀਦਾ ਨਾ ਘਰ ਚ।
ਹਾਂ ਹੋਰ ਵੀ ਨਹੀਂ ਕੱਸਦੇ ਪੈਰ।
ਆਪਾਂ ਕਹੀ ਜਾਂਦੇ ਪੱਕਾ ਬਾਈ, ਜਿਹਦੇ ਘਰ 'ਚ ਇਹ ਕੱਚਾ ਨਾ ਡੰਗਰ ਸੁੱਖ ਮਾਏ।
ਤਾਂ ਤਾਂ ਹੀ ਵੀ ਇਹਨੂੰ ਪੱਕਾ ਕਰਾਉਂਦੇ ਸੀ, ਇਹਨੂੰ ਕੱਚਾ ਹੀ ਲੋਟ ਆ।
ਇਹ ਤਾਂ ਹੀ ਆਉਣਾ ਉਹ ਮੈਂ ਪੱਕੇ ਚ ਬੰਨੀ ਵੀ ਆ, ਬਾਕੀ ਸਾਰੇ ਕੱਚੇ ਚ ਆ।
ਪੂਰੀ ਇੱਕ ਹੈ, ਅੰਦਰ ਵੀ ਸੁੱਕ ਜਾਂਦਾ, ਜੇ ਇੱਕੇ ਜਗ੍ਹਾ ਬੰਨੀ ਜਾਵੇ ਗਿੱਲਾ ਰਹਿੰਦਾ।
ਇਹ ਸਵਾ ਸੱਤ ਵਜੇ ਦੇ ਕੱਢੇ ਹੋਏ ਦੇਖ ਲਾ, ਹੁਣ ਚਾਰ ਵਜੇ ਅੰਦਰ ਹੋਣਾ ਇਹਨਾਂ ਨੇ।
ਹੂੰ ਆ ਦੇਖੋ ਬਾਈ, ਇਹ ਕਹਿਣਾ ਸੌਖਾ ਹੈ, ਕੰਮ ਬਹੁਤ ਔਖਾ ਹੈ ਡੰਗਰਾਂ ਦਾ, ਇਹ ਸਾਰੀ ਦਿਹਾੜੀ ਖਾ ਜਾਂਦੀ ਹੈ।
ਹਾਂ ਇਹ ਤਾਂ ਸੱਚਾ ਕੰਮ ਬਹੁਤ ਔਖਾ ਡੰਗਰ।
ਦੇਖ ਅਮਰੂਦ ਗੱਬੇ ਤੇ ਦੋ ਕੱਪ।
ਚੱਲ ਚੱਲੀਏ
ਦੇਖ ਲੈ ਗੱਬੇ ਤੇ ਅਮਰੂਦ ਦੇ ਦੋ ਕੱਪ ਨੇ ਦੇਖ ਹੱਥ ਨਾਲੇ
ਬਾਈ, ਰਾਤ ਦਾ ਜ਼ੋਰ ਕਰਦਾ ਮੁਰਗਾ।
ਮੁਰਗਾ ਜ਼ੋਰ ਮਾਰਦਾ ਭਾਈ। ਹਾਂ ਇਹ ਤਾਂ ਕੱਖ ਵੀ ਵੱਢੂਗਾ ਬਹੁਤ ਹੈ ਨਾ, ਪੱਲੀਆਂ ਦੇ ਏਰੀਏ ਇਹਨੂੰ।
ਹਾਂ ਹਾਂ, ਤੂੜੀ ਵੀ
ਹਾਂ ਓਏ
ਉਹ ਸਾਡੇ ਤਾਂ ਆਪ ਕੱਖ ਮੁੱਕੇ ਵੇ, ਮੈਂ ਤੂੜੀ
ਆਮਨੇ ਨੂੰ ਚੱਕ ਦੂਗਾ।
ਤੈਨੂੰ ਨਹੀਂ ਵੜਦਾ ਉਹਨੇ ਇਹ ਨਾ, ਇਹਨੂੰ ਵੀ ਨਹੀਂ ਵੱਢਣਾ ਇਹਨੂੰ।
ਹਾਂ, ਇਹਨੂੰ
ਰੋਡੇ ਬੰਦੇ ਨੂੰ ਕੁਛ ਨਹੀਂ ਕਹਿੰਦਾ ਇਹ, ਪਤਾ ਨਹੀਂ
ਕਾਹਦੇ ਲੈ ਆ ਲੈ। ਨਹੀਂ ਉਹ ਪੈਂਦਾ ਹੈ ਹੋਰ ਵੱਲੋਂ
ਐਸਾ ਉਹ ਸਰਦਾਰ ਬਣੂਗਾ
ਉੱਪਰੇ ਬੰਦੇ ਵੱਲੋਂ। ਲੈ ਉਹ ਪੇਤ ਪੈ ਗਿਆ ਸੀ, ਆਈ ਜਾਂਦੇ ਆ।
ਰੋਡੇ ਨੂੰ ਨਹੀਂ ਕਹਿੰਦਾ।
ਆਉਨੇ ਚੱਕ ਦੂਗਾ ਇਹਨੂੰ।
ਐਂ ਤਾਂ ਚੱਕ ਲੈਣਾ ਮੈਂ।
ਚੱਲ।
ਇੱਕ ਦਿਨ ਇਹਦਾ ਇਹ ਕਿਤੇ ਸਾਲਾ ਬਿਮਾਰ ਹੋ ਗਿਆ ਤਾਂ ਇਹ ਇਹਨੇ ਦੇਖ ਲੈ ਮੈਂ ਜਾਣਾ ਗੁਰਦੁਆਰੇ, ਇਹਨੇ ਉਹ ਕੋਠੇ ਬਹਿ ਜਾਣਾ।
ਹੂੰ ਹੂੰ ਦੇਖਣਾ ਹੈ
ਹਾਂ ਤੇ ਬੈਠਾ ਰਹਿਣਾ ਜਦ ਤੱਕ ਮੈਂ ਆਉਂਦਾ ਨਹੀਂ ਜਦ ਤੱਕ ਨਹੀਂ। ਜਦ ਅੰਦਰ ਵੜ ਗਿਆ ਫਿਰ ਇਹਨੇ ਭੋਗ ਲੈਣਾ, ਫਿਰ ਆਪਣਾ ਆਰਾਮ ਨਾਲ ਇੱਧਰ ਆ ਜਾਣਾ।
ਪੂਰੀ ਨਿੰਮ ਹੈ ਵੀਰੇ।
ਹਾਂ ਇਹਨੇ
ਆ ਬਾਈ ਨਿੰਮ ਹੈ, ਜਿਕਣਾ ਪਿੰਡ 'ਚ ਕਿਸੇ ਦਾ ਜੋੜ ਹਿਲ ਜਾ,
ਹਾਂ ਬਹੁਤ ਜੰਮੀ ਵੀ ਦੇ ਲੱਤੜ ਚ ਹੈ, ਜੜਾ ਉੱਪਰ ਹੈ ਇਹਦੀ।
ਜਿਕਣਾ ਪਿੰਡ 'ਚ ਕਿਸੇ ਦਾ ਜੋੜ ਹਿਲ ਜਾਂਦਾ ਏ, ਪੈਰ ਮੁੱਚ ਗਿਆ, ਉਤਰ ਗਿਆ, ਇੱਥੇ ਜਾਂਦੀ ਵੀਰੇ।
ਲੈ ਜਾਂਦੇ ਉਰੇ ਤੇ ਲੈ ਜਾਂਦੇ, ਤਾਂ ਹੀ ਛੱਡੀ ਵੀ ਆ ਇਹ, ਨਹੀਂ ਜੱਦੀ ਵੜਦਾ ਨਹੀਂ।
ਹੂੰ ਸਟਾਕ ਬਾਈ, ਹਾਂ ਸਟਾਕ ਸਟਾਕ ਕੰਮ ਆਉਂਦਾ ਬਾਈ ਇਹ।
ਇੱਕ ਹੋਰ ਜੰਮਿਆ ਹੀ ਆ ਦੇਖ ਛੋਟੀ ਜਿਹੀ ਇੱਧਰ।
ਨਹੀਂ ਪੂਰੀ ਫਿਰ ਪਾਣੀ 'ਚ ਕਿਆ ਕਰੇਗਾ ਟਕੋਰ।
ਹਾਂ ਟਕੂਰ ਟਕੂਰ ਕਰਦੇ ਆ, ਦਾਤਣ ਵਾਲੇ ਵੀ ਲੈ ਜਾਂਦੇ ਆ।
ਹੂੰ ਚੱਲੀਏ ਚੱਲ
ਚਲ
ਚਲੋ
ਲੈ। ਲਓ ਜੀ ਬਾਈ ਪਹੁੰਚ ਗਏ। ਪੂਰੀ ਕਿਹੜਾ ਪੋਚਾ ਇਹ?
ਇਹ ਘੁੰਮਣੇ ਵਾਲਾ ਏ, ਚਾਰ ਪਾਸੇ ਨੂੰ ਘੁੰਮਦਾ ਇਹ।
ਪਹਿਲਾਂ ਝਾੜੂ ਦੱਸ ਕਿਹੜਾ ਲੈਣਾ ਆਪਾਂ ਨੇ। ਆ ਹੇਠ ਵਾਲਾ ਦੇਖਤਾ ਚੱਕ ਕੇ,
ਠੀਕ ਆ
ਹਾਂ ਚਲਾ ਕੇ ਦੇਖਤਾ ਚੱਲਦਾ।
ਇਹਦਾ ਵੜਦਾ ਫਾਇਦਾ
ਹਾਂ ਨਵੇੜੂ ਕੰਮ।
ਉਹ ਉੱਥੇ ਜਾ ਕੇ ਥੋੜਾ ਸਾਫ਼ ਕਰ।
ਕਰੇ ਆ ਯਾਰ, ਮੈਂ ਕਿ ਕਰਤਰ ਵਾਲੇ ਦੀ ਵੀ ਤਾਂ ਕਰ ਦੂੰਗਾ।
ਹਾਂ ਕਰਿਆ ਦੇ ਪੋਚੇ ਵੀ ਵਧੀਆ ਭਾਈ, ਪੋਚੇ ਵੀ ਦੇਖਣੇ ਆ। ਸਮਾਨ ਹਮਨੇ ਬਹੁਤ ਹੋ ਰਹੇ।
ਭਾਈ ਉਹੀ ਤਾਂ ਗੱਲ ਆ ਬਾਪੂ, ਦੇਖ ਲੈ ਮੈਨੂੰ ਮਖੌਲ ਕਰਦਾ ਹੈ।
ਕਿਆ ਕਹਿਣਾ?
ਦੇਖਿਆ ਬਾਪੂ ਕਹਿੰਦਾ ਸੜਕ ਮਿਲਦੀ ਨਹੀਂ ਹੈਗੀ, ਸਾਫ ਕਰੇ ਸੇਵਾ।
ਸੇਵਾ।
ਹਾਂ ਦੇਖ ਲਾ।
ਚੱਲ ਪੂਰੀ ਅੰਦਰ ਨੂੰ ਦੇਖੀ, ਝਾੜੂ ਦੇਖ ਕਿਹੜਾ ਕਿ ਵਧੀਆ ਵਾਲਾ ਫੁੱਲ ਝਾੜੂ।
ਝਾੜੂ ਤਾਂ ਆਹ ਪਏ ਚੜਾਈ ਲਾ ਦਾ ਤੂੰ ਤੇਰਾ ਵਿਆਹ ਹੋਇਆ ਨਹੀਂ, ਤੂੰ ਝਾੜੂ ਪੋਚੇ ਪਹਿਲੇ ਹੀ ਦੇਖੀ ਜਾਂਦਾ ਹੈ।
ਹੂੰ ਉਹ ਘਰ ਹੈ ਨਹੀਂ ਕਰਦੇ, ਕਹਿੰਦੇ ਲੈ ਕੇ ਆ ਕੱਲ ਸੌਦੇ ਹੀ ਲਿਆਏ ਭੁੱਲੇ।
ਹੈ
ਹਾਂ
ਪਹਿਲਾਂ ਵਿਆਹ ਤਾਂ ਕਰਾ ਲੈ।
ਉਹਨੇ ਕਿਹਾ ਹੋ ਗਿਆ ਇਹਨੂੰ
ਲੱਡੂ ਲੱਡੂ ਖਿਲਾ ਸਾਨੂੰ।
ਇਹ ਪਤਾ ਨਹੀਂ ਇਹਨੂੰ ਕਿਆ ਹੋ ਗਿਆ ਇੱਕੋ ਲੱਗਦੇ।
ਖਾ।
ਇਹਨੂੰ ਇੱਥੇ ਤੇ ਲੱਡੂ ਖਿਲਾ ਦਿਓ ਕਿਤੇ ਤੇ ਦੁਕਾਨ ਪਰ ਤੇ ਲੈ ਕੇ।
ਹਾਂ ਕਿਆ ਹਾਲ ਹੈ ਜੀ? ਵਧੀਆ ਝਾੜੂ ਦੇ ਦਿਓ, ਐਨ ਕੁਆਲਿਟੀ ਵਾਲਾ।
ਵਧੀਆ ਝਾੜੂ ਦੇ ਵਧੀਆ।
ਦੇਖ ਕੇ ਆ ਦੇਖਦਾ ਪੂਰੀ ਪੇਚਕਸ। ਸਮਾਨ ਇੰਨਾ ਬਾਈ ਬੰਦਾ ਬੌਂਦਲ ਜਾਂਦਾ, ਸਮਾਨ ਨਹੀਂ ਮੁੱਕਦਾ ਉਰੇ ਆ ਕੇ।
ਆਹ ਕੱਢ ਕੇ
ਹੈ ਪੂਰੀ ਆਰੀ ਦਿਖਾ ਪੂਰੀ, ਬੂਟਾ ਛਾਂਗੂਗੀ ਚੱਕ ਆਹ।
ਸਮਾਨ ਬਹੁਤ ਆ। ਹਾਂ
ਹਾਂ
ਹਾਂ ਇਹ ਤਾਂ ਲੱਕੜੀ ਵੱਢਣੇ ਵਾਲੀ ਹੈ, ਬੂਟੇ ਵਾਲੀ ਨਹੀਂ ਹੈਗੀ।
ਹਾਂ ਇਹਦੀ ਗਰਦਨ ਪਰ ਰੱਖ ਕੇ ਦੇਖਦਾ
ਉਹ ਨਹੀਂ, ਉਹ ਪੁਸ਼ਪਾ ਨਹੀਂ ਬਣਨਾ।
ਤਾਂ ਬੂਟਾ ਵੀ ਛਾਂਗੂਗੀ ਯਾਰ।
ਨਹੀਂ ਬੂਟੇ ਨੇ ਆ ਬੜੇ ਆ ਨਾ ਦੰਦੇ ਇਹਦੇ, ਇਹ ਬੜੇ ਇਹਨੂੰ ਮੋਛੇ ਮਾਛਾ ਵੱਢਣੇ ਲੋਟ ਆ, ਜਿਹੜਾ ਰਾਤ ਨੂੰ ਟਾਂਕਾ ਲਾਉਣਾ ਹੋਵੇ ਉਹਨੂੰ ਲੋਟ ਆ।
ਹਾਂ ਇਹ ਨਹੀਂ ਕੰਮ ਆਉਣੇ ਵਾਲੀ। ਬੱਲੇ ਹੋ ਦੇਖ ਕਿੱਧਰ ਨੂੰ ਜਾਂਦਾ, ਖੈਰ ਖੁਰ ਵੱਢੂਗਾ ਲੱਗਦਾ।
ਉਹਨੂੰ ਲੱਗਦਾ
ਅਗਲੇ ਮਹੀਨੇ ਹੁਣ ਖੜੀ ਆ ਵੀ ਮਿਲਦੀ ਹੈ।
ਆ ਹੋਟਲ ਕਰਦਾ ਹੁਣ। ਉਹ ਵਰਲਾ
ਆ ਹੋਟਲ ਬਸ ਠੀਕ ਹੈ ਯਾਰ।
ਮੰਗਤ ਨੇ। ਮੈਂ ਤਾਂ ਆਪ ਦੇਖਦਾ ਪੂਰੀ।
ਨਹੀਂ ਗੜਾਸਾ ਲਾ ਕੇ ਉਹ ਆ ਦੇਖ, ਜਿਹੜੇ ਨਵਾਂ ਕਹਿੰਦੇ ਤੇ ਵੀ ਗੜਾਸਾ ਲਾ ਕੇ ਖਾਲ ਖੁਰਚਣੇ ਨੂੰ,
ਆ ਆ ਦੇਖ ਤੂੰ ਕਿਆ ਚੀਜ਼ ਬਣਾਈ ਪਈ ਐ।
ਉਹਦਾ ਯਾਰ ਖੁਰਚਣੇ ਨੂੰ ਆਹ ਉਹ ਕਰਨੇ ਨੂੰ ਆਹ।
ਹਾਂ ਪੂਰੀ ਕਿਆ ਹੈ?
ਗੜਾਸੇ ਨੂੰ ਆ ਦੇਖੀ।
ਗਰਦਨ ਨਾ ਵੜਦੀ ਕਿਸੇ ਗਰੀਬ ਦੀ।
ਨਹੀਂ ਨਹੀਂ ਜਿਹੜਾ ਕਹਿੰਦੇ ਖਾਲ ਖੁਰਚਣੇ ਨੂੰ ਆਏ ਖੜਾ।
ਹਾਂ ਇਹ ਵੀ ਨਵੀਂ ਚੀਜ਼ ਆਈ ਹੈ
ਹਾਂ ਆ ਵੀ ਆ ਗਿਆ,
ਇਹ ਤਾਂ ਉਹ ਹੈ ਲਸਣ ਲੁਸਣ।
ਗੜਾਸਾ ਬਿਲਡਿੰਗ ਕਰਦਾ।
ਗੜਾਸਾ, ਚੀਜ਼ ਵਧੀਆ।
ਨਾ ਨਾ
ਗ੍ਰਾਈਂਡਰ ਫਿਰ ਉਹ ਤਿੱਖਾ ਕਰੋ ਜਾ ਕੇ ਗਲ ਕੁਰਚ ਦੋ। ਹੈ
ਹਾਂ ਮੈਂ ਦਾਦੇ ਨਹੀਂ ਆਇਆ ਫੁੱਟੂ ਆਇਆ। ਹਾਂ ਭਾਰੀ ਬਹੁਤ ਹੈ ਪੂਰੀ ਹੈ, ਵਧੀਆ ਚੀਜ਼ ਬਣਾਤੀ ਹੈ ਇਹ।
ਇੱਕ ਤੇ ਇੱਕ ਚੀਜ਼ ਕੱਢਦਾ। ਪੂਰੀ ਤਿੱਖਾ ਹੈ ਪੂਰੀ। ਕਿੰਨੇ ਕਿੰਨੇ ਟੱਕਾ ਜਿਹੜੀ ਗਰਦਨ?
ਹਾਂ ਨਾ ਨਾ ਕਰਨਾ ਪੈਣਾ ਇਹ ਉੱਕੋ ਟੱਕ ਲੱਗਣਾ
ਇੱਕ ਟੱਕ।
ਦੋ ਚ ਵਿਆਹ ਦੇਖਣਾ ਇਹਦਾ, ਵੱਢਣਾ ਨਹੀਂ ਹੈਗਾ ਇਹ, ਇਹਦਾ ਵਿਆਹ ਦੇਖਣਾ।
ਵਿਆਹ ਦੇਖਣਾ ਵੱਢਣਾ ਨਹੀਂ ਹੈਗਾ ਹੈ।
ਪੂਰੀ ਨਾ ਭੰਗ
ਹਾਂ ਬਾਈ ਪੂਰੀ ਜਿਹੜਾ ਪਾਸ ਕਰਤਾ ਉਹੀ ਲੈ ਲੈਣਾ। ਹਾਂ ਪੂਰੀ ਮਾਲ ਦੇਖ ਵਿੱਚ ਹੈਗਾ ਹੈ।
ਮਾਲ ਤਾਂ ਹੈਗਾ
ਆਉਨੇ ਦੂਆ ਵੀ ਲੈ ਚੱਕ ਕੇ ਚਾਰੇ ਦਿਖਾਏ ਇਹਨੂੰ, ਜਿਹੜਾ ਪਾਸ ਆ ਗਿਆ ਉਹ ਲੈਣਾ ਹੈ।
ਉਹ ਹੋਇਆ ਵਾ ਟੋਟੀ ਉਹਦੀ ਹੋਈ ਵੀ ਹੈ ਉਹ ਡੰਡਾ
ਪੂਰੀ ਕਰ ਪਸੰਦ ਪੂਰੀ ਫੇ ਕੋਈ ਹੈ।
ਆ ਠੀਕ ਆ। ਆ ਠੀਕ ਆ।
ਚੱਲ ਠੀਕ ਆ, ਮਾਲ ਹੈਗਾ ਇਹ ਚ ਪੂਰਾ ਬਸ ਠੀਕ ਹੈ।
ਹਾਂ ਹਾਂ ਮਾਲ ਤਾਂ ਪੂਰਾ ਹੀ ਆ,
ਪੂਰੀ ਸਮਾਨ ਕਿੰਨਾ ਹੈਗਾ? ਕੋਈ ਬੰਦਾ ਪੌਂਦਲ ਜਾਂਦਾ।
ਸਮਾਨ ਬਹੁਤ ਹੈ।
ਸਮਾਨ ਬਹੁਤ ਆ ਬਾਈ। ਬਾਈ ਕਹਿੰਦਾ ਕਿ ਨਵੀਂ ਦੁਕਾਨ ਕਰਨੀ ਹੈ, ਉਹ ਵੀ ਤੁਹਾਨੂੰ ਦਿਖਾਉਂਗੇ ਜਿੱਦਣ ਬਣ ਗਈ। ਪੂਰੀ ਚਾਹ ਪੀਣੀ ਹੈ?
ਚਾਹ ਬਣਾਉਂਦਾ ਗਾ
ਪਿਲਾਉਂਗਾ ਬਾਈ, ਚਾਹ ਪਿਲਾਉਂਗਾ, ਕਹਿੰਦਾ ਚਾਹ ਪੀ ਕੇ ਜਾਇਓ।
ਕਿਕਣਾ ਨਹੀਂ ਜਾਣਾ ਕਹਿੰਦਾ
ਹੂੰ
ਇਹਨੂੰ ਸਾਈਡ ਕੱਢ ਲੈ।
ਬਾਈ। ਹੋਲਸੇਲ ਦੀ ਦੁਕਾਨ ਆ ਇਹ ਆਪਣਾ, ਉਰੇ ਸਮਾਨ ਸਮੂਨ ਹੈ ਜਾਇਜ਼ ਰੇਟ ਨਾਲ ਮਿਲ ਜਾਂਦਾ।
ਹਾਂ ਉਰੀ ਆਉਂਦੇ ਭਾਈ ਅਸੀਂ ਵੀ।
ਲਓ ਜੀ, ਭੂਰੀ ਨੂੰ ਆਪਣਾ ਖਜ਼ਾਨਾ ਮਿਲ ਗਿਆ।
ਲੈ ਇਹ ਤਾਂ ਹੋਰ ਸਮਾਨ ਲੱਭਦੇ ਫਰੀ ਗਏ ਇਸ ਤਾਂ।
ਹਾਂ, ਅਸਲੀ ਖਜ਼ਾਨਾ ਤਾਂ ਹੁਣ ਮਿਲਿਆ।
ਇੱਥੇ ਤਾਂ ਸਾਲਾ ਅਸਲੀ ਖਜ਼ਾਨਾ ਤਾਂ ਲੈ ਨਲਕੀਆਂ ਕਬੂਤਰਾਂ ਵਾਲੀਆਂ, ਲੈ ਪਾਣੀ ਦੇਣੇ ਵਾਲੀਆਂ ਐ।
ਇੱਕ ਕਬੂਤਰ ਮਾਇਆ ਦਾ ਸਮਾਨ ਹੁਣ ਮਿਲਿਆ।
ਆਏ ਕਬੂਤਰ ਵਾਦੇ ਆਏ ਮੂੰਹ ਚ ਪਾ ਕੇ ਨਾ, ਮੂੰਹ ਅੱਡ ਕੇ ਆਏ ਆ ਜੀਭ ਚੱਕ ਕੇ ਆਏ ਪਾਉਂਦੇ ਹੁੰਦੇ ਪਾਣੀ।
ਪਾਣੀ ਹੈ।
ਹਾਂ ਲੈ ਝਾਂਜਰਾਂ ਵੀ ਹੈਗੀਆਂ ਲੈ।
ਹਾਂ,
ਆ ਦੇਖ ਝਾਂਜਰਾਂ ਠੱਲਾਂ। ਹਾਂ ਆ ਦੇਖ, ਹਾਂ ਆ ਦੇ ਠੱਲਾਂ, ਆਹ ਠੱਲਾਂ ਇਹ ਬੱਚਿਆਂ ਦੇ ਪੈਂਦੀਆਂ।
ਪੂਰੀ ਸਾਰੇ ਸਾਰੇ ਕਬੂਤਰ ਦਾ ਮਾਲ ਹੈ। ਹੂੰ, ਨਿਸ਼ਾਨੀ ਰੱਖਣ ਵਾਸਤੇ।
ਹਾਂ ਇਹ ਬੱਚਿਆਂ ਦੇ ਪੈਂਦੀਆਂ, ਫਿਰ ਇਹ ਵੱਢ ਹੋ ਕੇ ਨਿਕਲਦੀ, ਆਮ ਨਹੀਂ ਨਿਕਲਦੀ।
ਹਾਂ, ਪੂਰੀ ਮਾਲ ਸਾਰੇ ਕਬੂਤਰਾਂ ਦਾ ਇਹ।
ਆ ਦੇਖ ਲੈ, ਹੋਰ ਕੀ। ਆ ਦੇਖ ਝਾਂਜਰਾਂ, ਹਾਂ ਆ ਦੇਖ।
ਘੁੰਗਰੂ ਹੈ। ਲੈ ਖਜ਼ਾਨਾ ਦਾ ਹੁਣ ਮਿਲਿਆ ਕਬੂਤਰ ਵਾਲਾ, ਲੈ ਪੂਰੀ ਨੂੰ।
ਹਾਂ ਕਬੂਤਰਾਂ ਵਾਲਾ ਸਮਾਨ ਤਾਂ ਸਾਨੂੰ ਹੁਣ ਮਿਲਿਆ ਲੈ।
ਨਹੀਂ ਪੂਰੀ ਪਾਉਂਦੇ ਆ ਜਿਹੜੇ ਸ਼ੌਂਕੀ ਮੁੰਡੇ।
ਆ ਦੇ ਠੱਲਾ। ਹਾਂ ਹਾਂ ਪੈਂਦੀਆਂ ਨੇ ਸਾਰਿਆਂ ਦੇ,
ਹਾਂ
ਸ਼ੌਂਕ ਹੈ ਬਾਈ।
ਅੱਛਾ, ਹਾਂ
ਸ਼ੌਂਕੀ ਨਹੀਂ ਗੱਲੇ ਇਹ ਜਿਹੜੇ ਨੇ ਉਹ ਆ ਨਾ ਆਪਣਾ ਇਹ ਠੱਲਾ।
ਹਾਂ, ਪੂਰੀ ਪਛਾਣ ਨਹੀਂ indian ਇਹਦੇ ਕੋਲ। ਕਿੰਨਾ ਮਾਲ
ਹਾਂ ਆ ਪਾ ਕੇ ਤਾਂ ਬਹੁਤ ਸੋਹਣੇ ਲੱਗਦੇ ਆ। ਆਹ ਆਹ ਬਹੁਤ ਵਧੀਆ। ਆਹ ਆਹ ਜਿਹੜੀਆਂ ਆਹ ਆ ਛਣ ਛਣ ਕਰਦੇ ਫਿਰੀ ਜਾਂਦੇ ਆ ਪਾ ਕੇ।
ਟੌਰ ਬਣ ਜਾਂਦੀ ਕਬੂਤਰ ਦੀ।
ਲੈ ਲੈ ਇਹ।
ਤੂੰ ਐਂ ਕਰ, ਲਿਫਾਫੇ ਦਾ ਹੀ ਸੌਦਾ ਵਾ।
ਉਹ ਭਾਈ ਸਾਨੂੰ ਲਿਫਾਫੇ ਦੇ।
ਹਾਂ ਲੈ।
ਆਹ ਦੇਖ ਨੰਬਰ ਵਾਲੀਆਂ ਠੱਲਾਂ, ਲੌਕ ਵਾਲੀਆਂ।
ਹਾਂ
ਆ ਦੇ ਇਹ ਲੌਕ ਠੱਲ ਆ।
ਹਾਂ, ਲੌਕ ਠੱਲ ਹੈ, ਇਹ ਵੀ ਚੀਜ਼ਾਂ ਦੇਖ ਲੈ।
ਹਾਂ ਦੇ ਇਹ ਤੁਹਾਨੂੰ ਦਿਖਾਉਂਦਾ।
ਹੈ
ਇਹ ਇੱਕਣਾ ਪਾ ਕੇ ਨਾ ਦੇਖੋ ਆ ਕਬੂਤਰ ਆ, ਆ ਖੁੱਲੀ ਵੇ ਨਾ ਹੁਣ ਇੱਕਣਾ ਪਾ ਕੇ ਆ ਵਿੱਚ ਆ ਲੱਗ ਗਿਆ ਲੌਕ।
ਹੂੰ ਹੂੰ ਹੂੰ
ਲੈ ਹੁਣ ਨਹੀਂ ਖੁੱਲਦੀ।
ਹਾਂ, ਪੂਰੀ ਆ
ਨਾਲੇ ਨੰਬਰ।
ਹਾਂ ਇਹ ਨੰਬਰ ਆ ਬਾਈ ਨੰਬਰ ਠੱਲ, ਤੇਈ ਨੰਬਰ ਠੱਲ ਹੈ।
ਕੈਂਠੇ ਹੈ। ਆ ਕਾ ਚੀਜ਼ ਹੈ ਪੂਰੀ?
ਇਹਦਾ ਕੈਂਠਾ ਹੀ ਹੈ।
ਹੈ
ਇਹ ਪਾਓ ਦੇਖੋ ਗਲਮਾ ਪਾ।
ਕੈਂਠਾ ਹੈ। ਪੂਰੀ ਕੰਮ ਦੀ ਚੀਜ਼ਾਂ ਹੈ।
ਨਾ ਤਾਂ ਕੰਮ ਦੀਆਂ ਚੀਜ਼ਾਂ ਸਾਰੀਆਂ ਲੈ।
ਆ ਕਾਹਦੇ ਲਿਖਿਆ ਹੋਇਆ ਇਹਦੇ ਪਰ? ਹਾਂ।
ਪਤਾ ਨਹੀਂ ਯਾਰ ਕਿਆ ਚੀਜ਼ ਹੈ ਉਹਨੇ।
ਆਹ ਤਾਂ ਵਧੀਆ ਚੀਜ਼ਾਂ ਨੇ ਰੱਖੀ ਬੈਠਾ ਇਹ ਸਾਰੀਆਂ ਲੈ।
ਲੈ ਕਬੂਤਰ ਵਾਲਾ ਖਜ਼ਾਨਾ ਵੀ ਲੱਭ ਗਿਆ ਅੱਜ।
ਹਾਂ ਅਰੇ ਆ ਕੇ ਲਾਤਾ ਮੇਰੇ ਉਹ ਮੈਨੂੰ।
ਲੱਭਦਾ ਕਿਤੇ ਉੱਥੇ ਰੱਖ। ਲਓ ਜੀ ਬਾਈ, ਇੱਕ ਆ ਬੂਟਾ ਭੇਜਿਆ ਆਪਣੇ ਵੀਰ ਨੇ ਬਾਹਰ ਤੇ। ਹੈ ਪੁਰਾਣਾ ਦਰਖਤ ਹੈ ਕਹਿੰਦੇ ਬਹੁਤ। ਪਹਿਲਾਂ ਆਪਾਂ ਨੇ ਹੁਣ ਇਹ ਗਮਲੇ 'ਚ ਲਾ ਕੇ ਐਡਾ ਕੁ ਕਰ ਲੈਣਾ ਜੀ, ਐਡਾ ਕੁ। ਇਹਦੇ ਨਾਲ ਦਾ ਫੇਰ ਖੇਤਾਂ 'ਚ ਲੱਗੂਗਾ। ਹੈ ਬੜਾ ਦਰਖਤ ਹੈ ਇਹ, ਆਇਆ ਆਨਲਾਈਨ ਹੈ। ਤੇ ਫਿਰ ਗਮਲੇ 'ਚ ਆਪਾਂ ਨੇ ਜਗ੍ਹਾ ਬਣਾ ਲਈ ਕਿ ਗਮਲਾ ਵਿਹਲਾ ਤਾਂ ਲਾਈਏ ਇਹਨੂੰ। ਫਿਰ ਪੱਤਿਆਂ ਨੂੰ ਦੇਖ ਕੇ ਐਂ ਲੱਗਦਾ ਵੀ ਤੂਤ ਆ, ਪਰ ਤੂਤ ਨਹੀਂ ਹੈਗਾ, ਇਹ ਕੋਈ ਪੁਰਾਣਾ ਦਰਖਤ ਹੈ। ਆਨਲਾਈਨ ਵੀ ਬਾਈ ਦੇਖ ਲਓ ਸਮਾਨ ਪੈਕ ਹੋ ਗਿਆ, ਇਹ ਨਾ ਆ ਜਾਂਦਾ। ਇਹ ਭੇਜਿਆ ਬਾਈ ਆਪਣੇ ਇੰਗਲੈਂਡ ਵਾਲੇ ਬਾਈ ਨੇ ਭੇਜਿਆ ਇਹ। ਨਾਲੇ ਉਹ ਘਰ ਲਾਤਾ, ਪਾਣੀ ਪੈ ਜੇ ਕਰੂਗਾ ਬਾਹਰ ਨਿਕਲਿਆ ਇਹਦੇ ਵਿੱਚ ਵੀ ਬਾਕੀ ਬੂਟਿਆਂ ਦੇ ਨਾਲ। ਬਾਕੀ ਆ ਬਾਈ ਬੇਲ ਜੀ ਦੀ ਇਹਦੇ ਵਿੱਚ ਲੱਗੀ ਵੀ। ਇਹ ਬੜਾ ਵਿਚਾਰਾ ਖਾਲੀ ਹੋ ਪਿਆ ਤਾ ਗਮਲਾ, ਇਹ ਹਮ ਬਣ ਜੂਗਾ ਐਨ ਓਕੇ ਰਿਪੋਰਟ।
ਲਓ ਜੀ ਬਾਈ, ਸ਼ਾਮ ਦਾ ਟਾਈਮ ਆ, ਠੰਡ ਆ ਗਈ, ਕਹਿੰਦੇ ਨਜ਼ਾਰਾ ਆ ਗਿਆ। ਇੱਧਰ ਦੇਖ ਲਓ ਬਰਸਾਤੀ ਡੱਡੂ, ਇੰਨੀ ਠੰਡ ਕਦੇ ਵੱਧਦਾ।
ਪੱਕੀ ਗੱਲ ਬਾਈ। ਬਿਮਾਰ ਜਿਹਾ ਵੀਰੇ ਯਾਰ, ਕਈ ਦਿਨ ਦੇ ਦੋ ਤਿੰਨ ਦਿਨ ਹੋ ਗਏ ਮੰਜੇ ਪਿਆ ਤਾਂ ਮਸੀਂ ਠੀਕ ਹੋਇਆ, ਰੱਬ ਦੀ ਕਿਰਪਾ।
ਹਾਂ, ਕਹਿੰਦੇ ਰੋਡੀ ਹੁਣ ਬਿਮਾਰ, ਇੱਕ ਵਾਰ ਕਹਿੰਦੇ ਸਿਆਲ ਦੀ ਠੰਡ ਲੱਗ ਜਾਵੇ ਕਰਦੀ ਤਾਂ ਤੰਗ ਕਰਦੀ।
ਹਾਂ, ਤੰਗ ਕਰਦੀ ਆ ਵੀਰੇ। ਹੂੰ।
ਹੁਣ ਤਾਂ ਠੀਕ ਹੋ ਗਿਆ, ਤਾਂ ਕੰਡੇ ਪਾ ਹੋ ਗਿਆ ਕਹਿੰਦੇ।
ਹੁਣ ਠੀਕ ਆ। ਹੁਣ ਕੰਡੇ ਪਰ ਬਾਈ।
ਹੈਗੀ ਜਾਨ,
ਹੁਣ ਹੈਗੀ ਆ।
ਹੈਗੀ ਆ ਜਾਨ।
ਹੁਣ ਹੈਗੀ ਆ ਬਾਈ।
ਬਾਈ ਸੂਏ ਪਰ ਵਾਲੇ ਖੇਤਾਂ ਕਹਿੰਦੀ ਗੇੜਾ ਮਾਰਨਾ ਸ਼ਾਮ ਨੂੰ ਵੀ, ਵੀ ਹਵਾ ਚੱਲ ਵੀ ਨਾ, ਹਵਾ ਚੱਲਦੀ ਸੀ ਸ਼ਾਮ ਟਾਈਮ ਵੀ ਦੱਸਦੀ ਦੀ ਮੌਸਮ ਹੈਗਾ ਠੰਡਾ।
ਸ਼ਾਮ ਦੀ ਠੰਡ ਮਾਰ ਮਾਰ ਲੈਂਦੀ ਰਾ। ਹਾਂ, ਹਵਾ ਚੱਲ ਪਈ। ਹਾਂ। ਇੱਕ ਆ ਮੌਸਮ ਆ ਜਾਂ ਉਹ ਚੇਂਜ ਨਹੀਂ ਨਾ ਹੋਏ ਉਹਦੇ ਕਰਕੇ।
ਮੀਂਹ ਕਰਕੇ ਆ ਟਾਈਮ ਠੰਡ ਹੋ ਜਾਂਦੀ ਆ।
ਹਾਂ, ਠੰਡ ਹੋ ਜਾਂਦੀ ਹੈ।
ਕਹਿੰਦੇ ਸ਼ਾਮ ਟਾਈਮ ਜੰਗਲੀ ਸੂਰ ਫਿਰਦੇ ਖੇਤਾਂ 'ਚ, ਰੋਡੀ ਨੂੰ ਤਾਂ ਲੈ ਕੇ ਆਇਆ ਵੀ ਰੱਸੀ ਕੇ ਫੜ ਕੇ ਲੈ ਕੇ ਜਾਣਾ।
ਜੰਗਲੀ ਸੂਰ ਆ ਜਾਂਦੇ। ਬੜਾਏ ਲਾਉਂਗੇ ਸਾਲੇ ਨੂੰ ਅੱਜ।
ਰੋਡੀ ਫੜ ਲੂਗਾ ਸੂਰ?
ਫੜ ਦਾਂਗੇ ਸਾਲੇ ਉਹਨੇ।
ਹਾਂ, ਸੂਰ ਆਏ ਨਹੀਂ ਫੜ ਹੁੰਦਾ ਬਾਈ।
ਲੈ ਆਪਾਂ
ਇੱਕ ਵਾਰ ਸਾਡੇ ਆ ਗਿਆ ਤਾਂ ਇੱਥੇ ਕਈ ਜਾਣੇ ਫੱਟੜ ਕਰੇ ਤੇ ਮਗਰ ਭੈਣ ਦਾ ਉਹਦੇ ਐਡਾ ਸਿੰਘ ਹੁੰਦਾ ਏ,
ਆਪਾਂ ਨੂੰ ਫੱਟੜ ਕਰ ਦੇਣਾ ਉਹਨੇ, ਆਪਾਂ ਦੇ ਫੜਨਾ। ਅੱਛਾ।
ਦੱਸਦਾ ਫਿਰ ਸੂਰ ਕਾਬੂ ਨਹੀਂ ਹੁੰਦਾ, ਇਹ ਮੁਰਗਾ ਨਹੀਂ ਹੈਗਾ ਵੀ ਮੈਂ ਉਹ ਛੋਟਾ ਜਿਹਾ ਫੜ ਲਿਆ।
ਸਹੀ ਗੱਲ। ਹਾਂ, ਪੱਕੀ ਗੱਲ ਆ।
ਜੰਗਲੀ ਸੂਰ ਜੰਗਲੀ ਉਹ ਹੈ ਬਾਈ। ਅਸੀਂ ਆਏ ਤਾਂ ਇੱਧਰ ਨੂੰ ਸੂਏ ਪਰ ਖੇਤਾਂ ਕੰਨੀ ਨੂੰ, ਜੱਗੇ ਦੇ ਬਾਈ ਭਈਏ ਘਟਣ ਲੱਗੇ ਪਏ ਪਰਚੀ।
ਹੂੰ।
ਜੱਗਾ ਕਿਤੇ ਕਣਕ ਬੀਜਣ ਗਿਆ ਬੇਲੇ ਸਾਈਡ, ਉਹ ਕਹਿੰਦਾ ਵੀ ਮੇਰੇ ਬੰਦੇ ਇੱਥੇ ਛੱਡ ਕੇ ਟਿਕਾਣੇ 'ਤੇ ਛੱਡਿਆ ਹੀ, ਟਰੈਕਟਰ ਖੜਾ ਉਹਦਾ ਖੇਤ ਮਾ। ਮਾਂ ਕੋਈ ਗੱਲ ਨਹੀਂ ਬਾਈ, ਤੇਰਾ ਕੰਮ ਹੋਇਆ ਹੋਊਗਾ। ਹੁਣ ਉੱਥੇ ਦੇ ਬੰਦੇ ਚੱਕਣੇ ਆ, ਹਲੇ ਉਹਨਾਂ ਦਾ ਫੋਨ ਨਹੀਂ ਆਇਆ। ਤਕਰੀਬਨ ਛੇ ਵਜੇ ਕਹਿੰਦਾ ਜੱਗਾ ਰੋਡੀ ਦਾ ਲਿਆ, ਮੇਰਾ ਮੋਟਰਸਾਈਕਲ ਲੈ ਜਾਊਗਾ। ਬੰਦੇ ਚੱਕ ਕੇ ਮਿਸ਼ਰਨੀ ਕਾਲਜ ਕੋਲ ਉਤਾਰਿਆ ਉਹਨੇ, ਕਿਉਂਕਿ ਉਹਨਾਂ ਨੂੰ ਤੁਹਾਨੂੰ ਪਤਾ ਥੱਕੇ ਹਾਰੇ ਹੁੰਦੇ ਸਵੇਰ ਦੇ, ਫਿਰ ਆਪਣਾ ਰੋਟੀ ਪਾਣੀ ਖਾ ਲੂਗੇ। ਤੁਰ ਕੇ ਜਾਣੇ 'ਚ ਥੋੜ੍ਹਾ ਜਿਹਾ ਔਖਾ ਏ ਕਿ ਨਹੀਂ, ਇੰਨਾ ਆਪਾਂ ਨੇ ਕੰਮ ਕਰ ਦੇਣਾ ਉਹਦਾ।
ਹਾਂ, ਤੁਰ ਕੇ, ਹਾਂ, ਤੁਰ ਕੇ ਜਾਣਾ ਔਖਾ। ਕੋਈ ਨਹੀਂ ਕਰਦਾ।
ਬਾਕੀ ਭਾਈ ਗੰਨਿਆਂ ਦਾ ਕੰਮ ਚੱਲ ਪਿਆ, ਕੱਲ੍ਹ ਨੂੰ ਮੇਰੇ ਹਿਸਾਬ ਨਾਲ ਜੱਗਾ ਪਰਚੀ ਲੋਡ ਕਰੂਗਾ। ਦੇਖਦੇ ਬਾਕੀ ਕਿੰਨਾ ਕੁ ਵੱਢਿਆ, ਉੱਥੇ ਹੀ ਜਾਣਾ ਹੁਣ ਕਿ ਨਹੀਂ।
ਹੂੰ। ਆਹੋ, ਬਸ ਬਸ। ਹੂੰ।
ਰੋਡੀ ਵੀ ਅੱਜ ਟੱਕਰਿਆ ਕਈ ਦਿਨ ਬਾਅਦ, ਇਹਨੂੰ ਬਹਾਨਾ ਮਾਰਿਆ, ਮਹਾ ਲੜੀਆਂ ਤਾਰਨੀਆਂ ਤਾਰਨੀਆਂ ਰੋ ਵੀ ਆਪਾਂ ਨੇ।
ਉੱਦਣ ਤੋਂ ਆਇਆ ਤਾਂ ਪਤਾ ਨੀ ਪਰਸੋਂ ਚੌਥੇ ਮੈਂ ਪਿਆ ਮੈਂ ਜਾਂ ਬਿਮਾਰ ਪਿਆ ਤਾ ਮੈਂ।
ਹੂੰ ਬਿਮਾਰ ਤਾਂ। ਬਾਕੀ ਬਾਈ ਕੜੀਆਂ ਘਰ ਲੜੀਆਂ ਵੀ ਲਾਈਆਂ ਵੀ ਐ, ਉਹ ਤਾਰਨੀਆਂ ਏ। ਉਹ ਲੜੀਆਂ ਤਾਂ ਰਹਿੰਦੀਆਂ, ਪੌੜੀ ਮਹਿਕ ਕਰਨੀ ਗਈ ਵੀ ਹੈ ਬੇਲੀ, ਉਹ ਮੇਰਾ ਟਾਈਮ ਨਹੀਂ ਲੱਗਦਾ ਚੱਕਣੇ ਨੂੰ। ਹੁਣ ਚੱਕ ਕੇ ਲਿਆ ਕੇ ਆਪਾਂ ਨੇ ਤਾਰ ਦੇਣੀ ਆ।
ਹੂੰ। ਤਾਰਦਾ ਨਹੀਂ ਬਾਈ।
ਲਾਉਣ ਨੂੰ ਟਾਈਮ ਲੱਗਦਾ, ਤਾਰਨੇ ਤਾਂ ਨੀ ਲੱਗਦਾ।
ਨਾ, ਤਾਰ ਨਹੀਂ ਸਕਦਾ।
ਤਾਰਨ ਦਾ ਪੰਜ ਮਿੰਟ ਲਾਉਣੇ ਆ, ਆਪਾਂ ਚੇਪੀਆਂ ਮਾਰੀਆਂ ਪਿਆ ਵੱਡ ਵੱਡ ਤਾਰ ਦੇਣੀ ਆ, ਉਹਦਾ ਵੀ ਕੰਮ ਕਰਨਾ ਹੈ।
ਹੂੰ।
ਬਾਕੀ ਭਾਈ ਠੰਡ ਨੇ ਕਹਿੰਦੇ ਹੁਣ ਬੱਸ ਕਰਾਉਣੀ ਆ, ਆਉਂਦੀ ਠੰਡ ਹੱਥ ਕਰਕੇ ਲੰਦੀ ਐ। ਪਰ ਆਪਾਂ ਨੇ ਬਾਈ ਧਿਆਨ ਰੱਖਿਆ, ਆਪਾਂ ਬਹੁਤਾ ਘੁੰਮਦੇ ਨਹੀਂ ਹੈਗੇ।
ਯਾਰ ਨੌ ਨਾਰਮਲ ਠੰਡ ਚਾਹੀਦੀ ਯਾਰ, ਬਹੁਤੀ ਨਹੀਂ ਚਾਹੀਦੀ ਹੈਗੀ।
ਹੈਂ, ਬਹੁਤ ਹੀ ਨਹੀਂ ਚਾਹੀਦੀ ਹੈਗੀ।
ਘੱਟੇ ਚਾਹੀਦੀ ਹੈ।
ਕਾਇਮ ਹੋ ਜਾ ਫਿਰ ਆਪਾਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਵੀ ਜਾਣਾ ਹੈ।
ਜਾਂ ਕਹਿੰਦੇ ਗਰਮੀ ਆ ਜਾਂਦੀ ਹੈ ਤੇ ਕਹਿੰਦੇ ਸਿਆਲ ਆ ਜਾਵੇ ਤੇ ਦੋਵੇਂ ਪਾਸੇ ਨੇ।
ਜਾਂ ਗਰਮੀ ਆਈ ਜਾ, ਦੋਹੇ ਪਾਸੇ ਟੇਕ ਨਹੀਂ ਹੈਗੀ ਹੈ।
ਹੁਣ ਕਹਿੰਦੇ ਗਰਮੀ ਉਹ ਠੀਕ ਹੈ।
ਇਹ ਤਾਂ ਹੈਗਾ ਬੰਦੇ ਨੂੰ ਟੇਕ ਥੋੜ੍ਹਾ ਹੁੰਦਾ ਕਿਸੇ ਪਾਸੇ ਨੂੰ।
ਹੈਂ।
ਪਰ ਰੋਡੀ ਕਹਿੰਦਾ ਗੀਜ਼ਰ ਨੇ ਬਚਾ ਲਏ
ਠੀਕ ਨਹੀਂ ਹੈਗਾ। ਗੀਜ਼ਰ ਨੇ ਭਜਾ ਲਏ ਬਾਈ।
ਬਹਾਨੇ ਗੱਲ। ਦੋ ਸਾਲ ਹੋ ਗਏ,
ਦੋ ਸਾਲ ਹੋ ਗਏ, ਹਾਂ।
ਬਹਾਨੇ ਜੇ ਗੱਲ ਅਸੀਂ ਲਿਆਏ ਤੇ ਬਾਈ, ਦੋ ਸਾਲ ਹੋ ਗਏ ਗੀਜ਼ਰ ਜਦ ਦਾ ਲਵਾਇਆ ਏ।
ਹੂੰ।
ਸੌਖਾ ਪੂਰਾ।
ਔਖਾ ਬਾਈ, ਐਨ ਪਤਾ ਵੀ ਲੱਗਦਾ ਨਹਾਉਣੇ ਦਾ ਨਹਾਏ ਦਾ, ਨਾ ਮੂੰਹ ਧੋਣੇ ਦਾ ਪਤਾ ਲੱਗਦਾ।
ਹਾਂ, ਮੇਰਾ ਵੀ ਬਾਈ ਗੀਜ਼ਰ ਖਰਾਬ ਹੋ ਗਿਆ ਤਾਂ ਐਤਕੀ ਮੈਂ ਵੀ ਚੱਲਦਾ ਕਰਾਇਆ, ਪਰ ਕਹਿੰਦੇ ਕਾਫੀ ਪੈਸੇ ਖਾ ਗਿਆ, ਪਰ ਚੱਲਦਾ ਹੋ ਗਿਆ। ਮੌਜ ਹੈ, ਤੇਰਾ ਔਖਾ ਤਾਂ ਨਾ।
ਹੂੰ ਗੀਜ਼ਰ ਪਹਿਲਾਂ ਔਖਾ ਤਾ ਬਾਈ।
ਚੱਲੀਏ ਬਾਈ, ਆ ਚਾਣਾ ਸੂਏ ਪਰ ਵਾਲੀ ਪਹੀ ਨੂੰ।
ਚਲੋ ਜੀ। ਪਹਿਲਾਂ ਤਾਂ ਠੰਡੇ ਪਾਣੀ ਵਾਲਾ ਪੈਰ ਵੀ ਧੋ ਹੁੰਦੇ, ਨੇੜੇ ਵੀ ਜਾਂਦੇ ਤੇ ਪੈਰ।
ਸੁੰਨ ਹੋ ਜਾਂਦਾ ਤਾਂ।
ਹੈਂ।
ਸ਼ਾਮ ਦਾ ਟਾਈਮ ਆ ਬਾਈ, ਦਿਨ ਦਾ ਪਤਾ ਹੀ ਨਹੀਂ ਲੱਗਦਾ ਕਿਹੜੇ ਟਾਈਮ ਸੂਰਜ ਕਿੱਧਰ ਲੰਘ ਜਾਂਦਾ ਹੈ। ਚੰਦ ਮਾਮਾ ਵੀ ਦੇਖੋ ਕਿੱਥੇ ਆ ਗਿਆ, ਫਿਰ ਗੁੰਮ ਹੋ ਜਾਂਦਾ ਹੈ।
ਹੂੰ।
ਜਾ ਕੇ ਦੇਖ ਵੀ ਲਈਏ ਕਿਤੇ ਬਈਏ
ਹਲੇ ਫਤਿਹਗੜ੍ਹ ਸਾਹਿਬ ਸਭਾ ਆ ਜਾਣਾ।
ਆਪੇ ਟਰੈਕਟਰ ਚਲਾ ਕੇ ਲੰਘ ਗਏ ਹੋ ਕਿ ਨਹੀਂ, ਉਹ ਵੀ ਦੇਖਣਾ ਹੈ।
ਹਾਂ। ਹਾਂ, ਫਤਿਹਗੜ੍ਹ ਸਾਹਿਬਾਂ ਨੂੰ ਜਾਣਾ ਫਿਰ ਆ ਕੇ।
ਜਾਣਾ ਹੈ। ਕਈ ਵਾਰ ਭਈਆਂ ਚ ਇੱਕ ਅੱਧਾ ਡਰਾਈਵਰ ਵੀ ਹੁੰਦਾ, ਕਿਤੇ ਸਾਣੇ ਟਰੈਕਟਰ ਟਰਾਲਾ ਆਪੇ ਲੈ ਕੇ ਲੰਘ ਗਏ ਹੋਗੇ ਵੀ ਕਹਿੰਦੇ ਹੋਣਗੇ ਸਵੇਰ ਨੂੰ ਲਿਆਉਂਗੇ।
ਹੂੰ। ਸਹੀ ਗੱਲ ਆ।
ਚੱਲੀਏ ਚੱਲ। ਸਲਫ ਮੋਟਰਸਾਈਕਲ ਦਾ ਬਾਈ ਫਾਇਦਾ ਹੈਗਾ ਏ, ਸਲਫ ਮਾਰੋ ਕਿਤੇ ਦੇ ਕਿਤੇ ਜਾਓ ਫਿਰ। ਲਓ ਜੀ ਬਾਈ ਪਹੁੰਚ ਗਏ। ਹਾਂ ਹੈਗੇ ਆ
ਹੈਗੇ ਬਾਈ, ਅੱਧੀ ਰਾਤ ਨੂੰ ਕਦੇ ਗੰਨਾ ਦਿਖ ਜਾਂਦਾ ਇਹਨਾਂ ਨੂੰ।
ਇਹਨਾਂ ਨੂੰ ਬਾਈ, ਇਹ ਕਹਿੰਦੇ ਹੁਣ ਕੰਮ ਬੰਦ ਕਰ ਦੇਣਾ, ਚੱਲਦੇ ਆ। ਦੇਖੋ ਗੰਨਾ ਘੱਟ ਕੇ ਰੱਖਤਾ ਇਹਨਾਂ ਨੇ। ਬਾਕੀ ਗੱਲ ਤਾਂ ਗੱਲ ਹੈ, ਛੁੱਟੀ ਕਰਤੀ ਇਹਨਾਂ ਨੇ। ਆ ਖੜਾ ਜੀ ਪੰਜ ਸੌ ਪਝੱਤਰ, ਪਿੱਛੇ ਪਾਇਆ ਬਸ ਕੰਜੇ ਸਾਰੀ ਲੱਦ ਲੈਣੀ ਇੱਕ ਵਾਰ ਚ।
ਹਮਨੇ ਇਹਨੂੰ ਵੀ ਲੈ ਜੀ ਕਰੋ, ਇਹ ਵੀ ਪੰਜ ਸੌ ਪਝੱਤਰ ਆ।
ਹੈਂ ਨਹੀਂ, ਇਹ ਟੋਚਨਾ ਚ ਜਾਣ ਜੋਗਾ ਕਿੱਥੇ, ਇਹਦਾ ਛੋਟਾ ਜਿਹਾ ਬੱਚਾ ਏ।
ਉਹ ਵੀ ਤੇ ਇਹਦੇ ਨਾਲ ਦਾ ਹੀ।
ਉਹ ਉਹ ਪਚਾਸੀ ਹੈ, ਇਹ ਪਝੱਤਰ ਹੈ।
ਅੱਛਾ।
ਕੱਲ੍ਹ ਨੂੰ ਫੇਰ ਆ ਟੋਚਨ ਮੁਕਾਬਲੇ।
ਲੈ।
ਹਾਂ ਹਰੀਪੁਰ ਲਾਗ ਬਾਈ, ਖੇੜੇ ਖੇੜੀ ਪਿੰਡ ਪੈਂਦਾ ਏ, ਉੱਥੇ ਟੋਚਨ ਮੁਕਾਬਲੇ ਆ ਕੱਲ੍ਹ ਨੂੰ, ਸ਼ਾਇਦ ਫੇਰ ਉੱਥੇ ਜਾਈਏ, ਤੁਹਾਨੂੰ ਉਹ ਵੀ ਦਿਖਾਉਂਗੇ ਝੱਟ ਵੀ ਕਿਹੜਾ ਜਿੱਤਦਾ ਏ।
ਹੂੰ।
ਉੱਥੇ ਵੀ ਪਾ ਕੇ ਦੇਖਣਾ ਇੱਕ ਵਾਰ, ਲਾਸਟ ਵਾਰ ਪਾਉਣਾ ਕਹਿੰਦੇ ਪਚਾਸੀ ਬਸ, ਫਿਰ ਸ਼ੌਂਕ ਮਾਰ ਲੈਣਾ ਉਹ।
ਉੱਥੇ ਜਿੱਥੇ ਗਏ ਤੇ ਉਦੋਂ ਜਿੱਤ ਗਏ ਤੇ ਕਿਆ ਬਣਾ।
ਹੈਂ ਉੱਥੇ ਦਾ ਟਰੈਕ ਏ ਬਹੁਤ ਬਾਇਆ ਪਤਾ, ਪਲਾਓ ਮਾਰ ਮਾਰ ਕੇ ਡੂੰਘਾ ਕਰਿਆ ਪਤਾ।
ਲੈ।
ਉਹ ਚੱਲੀਏ ਬਾਈ, ਆਜੋ ਆਜੋ। ਆ ਗਏ ਆ ਗਏ ਕਹਿੰਦਾ ਬਾਈ। ਜੱਗੇ ਨੇ ਬੂਟੇ ਲਾਏ ਤੇ ਤੁਹਾਨੂੰ ਪਤਾ ਹੀ ਹੈ ਵੀ ਜਿੱਥੇ ਬੂਟੇ ਲੱਗ ਜਵੇ ਗੰਨਾ ਗੁੰਨਾ ਨਹੀਂ ਹੁੰਦਾ ਹੈਗਾ, ਬੂਟੇ ਹੀ ਹੁੰਦੇ ਆ, ਪਰ ਲਾਏ ਪਏ ਆ ਨੇੜੇ ਨੇੜੇ ਆ, ਪਰ ਹੋ ਗਏ ਇੱਕ ਸਾਲ ਦਾ ਬੂਟਾ ਨਹੀਂ ਰੋਡੀ ਦੇਖ ਲੈ ਇਹ ਕਰ ਚੈੱਕ। ਇਹ ਵੀ ਬਾਈ ਮਾਲ ਪਾਣੀ ਪਾਇਆ ਵਾ ਚੰਗਾ ਤਾਂ ਹੋਏ ਦੇਖੋ। ਲਓ ਜੀ ਬਾਈ ਕੱਢ ਲਏ ਸਾਰੇ ਬੰਦੇ, ਦਸ ਬੰਦੇ ਕਹਿੰਦੇ, ਬਾਕੀ ਉਹ ਖੜੇ ਆ ਬਾਈ। ਇਹ ਬਾਬੇ ਦਾ ਨਾਂ ਲੈਂਦੇ ਆ ਆਪਣੇ ਦਾ, ਨਵਾਜ਼ ਪੜ੍ਹਦੇ ਤੇ ਕਹਿੰਦੇ।